ਕੰਪਲੇਂਟ ਦਿੱਤੀ ਸੀ ਵੀ ਸਾਡਾ ਅਹ, ਸਾਡੇ ਜਿਹੜਾ ਇੱਕ ਕਰੋੜ ਦਾ ਫਰਾਡ ਕਰਨਵੀਰ, ਜੋ ਕਿ ਅੱਠ ਸੌ ਅਠਾਨਵੇਂ ਫੇਜ਼ ਦਸ ਮੋਹਾਲੀ ਦਾ ਰਹਿਣ ਵਾਲਾ ਤੇ ਸ਼ਾਈਨ ਵੀਜ਼ੇ ਨਾਮ ਤੇ ਸੀ ਪੀ ਸੜਸਠ ਦੇ ਵਿੱਚ ਆਫਿਸ ਖੋਲ ਕੇ ਠੱਗੀਆਂ ਲਾ ਰਿਹਾ ਲੋਕਾਂ ਨਾਲ।
ਮੈਂ ਇਸ ਪਰਿਵਾਰਾਂ ਦੇ ਨਾਲ ਆ। ਧਰਨਾ ਇਹ ਵਿੱਢ ਦੇਣ, ਕਿਰਾਂ ਪ੍ਰਸ਼ਾਸਨ ਨੂੰ ਕਿਰਾਂ ਅਸੀਂ ਵਾਰਨਿੰਗ ਦੇ ਦੇਣੀ ਆ। ਇਹ ਤੋਂ ਬਾਅਦ ਇਹ ਧਰਨੇ ਦੇ ਵਿੱਚ ਜਿੱਥੇ ਮੈਨੂੰ ਬੁਲਾਉਣਗੇ, ਜਦੋਂ ਇਹ ਬੈਠ ਪ- ਦਰੀ ਵਿਛਾ ਕੇ ਬੈਠਣਗੇ, ਫਿਰ ਮੈਂ ਉੱਥੇ ਆਉਂਗਾ। ਇਸ ਏਜੰਟ ਨੂੰ ਮੋਹਾਲੀ ਪ੍ਰਸ਼ਾਸਨ ਨੇ ਉਦੋਂ ਗ੍ਰਿਫਤਾਰ ਕੀਤਾ ਜਦੋਂ ਮੈਂ ਬੋਲਿਆ। ਪਰਸੋਂ ਬੋਲਿਆ ਮੈਂ, ਅੱਜ ਇਹਨਾਂ ਨੇ ਗ੍ਰਿਫਤਾਰ ਕੀਤਾ। ਹੁਣ ਮੈਂ ਇਹਨਾਂ ਨੂੰ ਇਹ ਚੀਜ਼ ਪੁੱਛਣਾ ਚਾਹਣਾ ਵੀ ਇਹਦੇ ਤੇ ਕਿੰਨੀਆਂ ਐਫ ਆਰ ਆਈਆਂ ਪਹਿਲਾਂ ਨੇ, ਤੁਸੀਂ ਪਹਿਲਾਂ ਕਿਉਂ ਨਹੀਂ ਗ੍ਰਿਫਤਾਰ ਕਰਿਆ? ਕਿੰਨੀਆਂ ਠੱਗੀਆਂ ਮਾਰਦਾ ਸੀ? ਜਦੋਂ ਮੈਂ ਕਿਹਾ ਵੀ ਮੈਂ ਧਰਨਾ ਲਾਉਣ ਲਈ ਆ ਰਿਹਾ, ਫਿਰ ਤੁਸੀਂ ਇਸ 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 ਨੂੰ ਗ੍ਰਿਫਤਾਰ ਕੀਤਾ। ਕੀ ਹੁਣ ਤੁਸੀਂ ਗ੍ਰਿਫਤਾਰ ਤਾਂ ਇਹਨੂੰ ਕਰ ਲਿਆ, ਸਾਰੀ ਦੀ ਪ੍ਰਾਪਰਟੀ ਅਟੈਚ ਕਰਕੇ ਲੋਕਾਂ ਦੇ ਪੈਸੇ ਦਵਾਓਗੇ ਜਿਨ੍ਹਾਂ ਦੇ ਪੈਸੇ ਦੇਣੇ ਆ? ਇਹ ਤੁਹਾਡੀ ਸ਼ਹਿ ਦੇ ਉੱਪਰ ਠੱਗੀਆਂ ਮਾਰ ਰਹੇ ਨੇਗੇ। ਐਫ ਆਰ ਆਈ ਇਹਦੇ ਤੇ ਜਿਹੜੀ ਇੱਕ ਕਰੋੜ ਦੀ ਐਫ ਆਰ ਆਈ ਤੋਂ ਮੈਂ ਖੁਲਾਸਾ ਕੀਤਾ ਨਾ, ਉਹ ਕੋਈ ਅੱਜ ਦੀ ਦਰਜ ਨਹੀਂ ਹੋਈ, ਕਿੰਨੇ ਦਿਨ ਕਿੰਨੇ ਟਾਈਮ ਪਹਿਲਾਂ ਦੀ ਹੋਈ ਹੋਈ ਆ। ਜਦੋਂ ਇਹਨਾਂ ਨੂੰ ਪਤਾ ਲੱਗ ਗਿਆ ਵੀ ਹੁਣ ਭਾਨਾ ਆਊਗਾ, ਹੁਣ ਇਹਦੀ ਇਹਨਾਂ ਦੀ ਪ੍ਰਾਪਰਟੀ ਮੂਹਰੇ ਧਰਨਾ ਲਾਊਗਾ, ਫੇਰ ਚੱਕ ਕੇ ਇਹਨਾਂ ਨੇ ਅੰਦਰ ਕਰਤਾ। ਫੇਰ ਇਹਨਾਂ ਨੇ ਚੱਕ ਕੇ ਅੰਦਰ ਕਰਤਾ। ਜਦੋਂ ਮੁੱਦਾ ਹਾਈਲਾਈਟ ਹੋਇਆ, ਮੈਂ ਮੁੱਦਾ ਹਾਈਲਾਈਟ ਕੀਤਾ ਤਾਂ ਹੋਇਆ। ਕੀ ਤੁਹਾਨੂੰ ਪਹਿਲਾਂ ਨਹੀਂ ਪਤਾ ਵੀ ਐਫ ਆਰ ਆਈ ਦਰਜ ਹੋਈਆਂ ਪਈਆਂ ਨੇ? ਪਹਿਲਾਂ ਨੂੰ ਗ੍ਰਿਫਤਾਰ ਕਰੀਏ ਬੰਦੇ ਨੂੰ। ਅੱਜ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ। ਮੈਂ ਤੁਹਾਡੇ ਕੋਲ ਮੋਹਾਲੀ ਦੇ ਮੈਂ ਪੰਜਾਹ ਨਹੀਂ ਸੌ ਏਜੰਟ ਮੈਂ ਤੁਹਾਡੇ ਕੋਲ ਦਿਖਾ ਦਿੰਦਾ ਜਿਹਨਾਂ ਦੇ ਐਫ ਆਰ ਆਈ ਦਰਜ ਹੋਈਆਂ ਨੇ, ਜਿਹਨਾਂ ਨੂੰ ਤੁਸੀਂ ਗ੍ਰਿਫਤਾਰ ਨਹੀਂ ਕਰ ਰਹੇ, ਜਿਹਨਾਂ ਤੁਸੀਂ ਕਰ ਹੀ ਨਹੀਂ ਰਹੇ ਕੁਛ। ਉਹਨਾਂ ਨੂੰ ਤੁਹਾਡੀ ਸਹਿ ਦੇ ਉੱਪਰ ਠੱਗੀਆਂ ਮਾਰ ਰਹੇ ਨੇ। ਪਰਚੇ ਦਰਜ ਹੋਣ ਤੋਂ ਬਾਅਦ ਵੀ ਤੁਹਾਡੀ ਠਹਿ ਦੇ ਸਹਿ ਦੇ ਉੱਪਰ ਠੱਗੀਆਂ ਮਾਰ ਰਹੇ ਨੇ। ਤੁਸੀਂ ਕਰ ਕੀ ਰਹੇ ਹੋ? ਇੰਨੇ ਨੇ ਥੱਬੇ ਥੱਬੇ ਐਫ ਆਰ ਆਈ ਦੇ ਦਰਜ ਹੋਏ ਪਏ ਨੇਗੇ। ਇਹ ਹਰੇਕ ਜ਼ਿਲ੍ਹੇ ਦੇ ਵਿੱਚ ਏਜੰਟਾਂ ਦੇ ਉੱਪਰ ਪਰਚੇ ਦਰਜ ਹੋਏ ਪਏ ਨੇ, ਉਹਨਾਂ ਨੂੰ ਤੁਸੀਂ ਫੜ ਨਹੀਂ ਰਹੇ। ਜਦੋਂ ਭਾਨਾ ਬੋਲਦਾ, ਜਦੋਂ ਭਾਨਾ ਧਰਨਾ ਲਾਉਣ ਆਉਂਦਾ, ਫਿਰ ਚੱਕ ਕੇ ਤੁਸੀਂ ਕੀ ਕਰਦੇ ਹੋ? ਹੁਣ ਨਹੀਂ ਪ੍ਰਾਪਰਟੀ ਮੂਹਰੇ ਧਰਨਾ ਲਾਊਗਾ, ਫਿਰ ਉਹਨਾਂ ਦੀ ਪ੍ਰਾਪਰਟੀ ਬਚਾਉਣ ਦੇ ਮਾਰੇ ਫਿਰ ਤੁਸੀਂ ਇਹਨਾਂ ਨੂੰ ਅੰਦਰ ਸਿੱਟਦੇ ਹੋ ਵੀ ਹਾਂ ਹੁਣ ਪ੍ਰਾਪਰਟੀ ਤੇ ਹਮਲਾ ਹੋਊਗਾ, ਹੁਣ ਇਹਨਾਂ ਦੀ ਪ੍ਰਾਪਰਟੀ ਮੂਹਰੇ ਭਾਨੇ ਨੇ ਧਰਨਾ ਲਵਾਉਣਾ, ਜਦੋਂ ਭਾਨਾ ਆਊਗਾ ਫਿਰ ਅਸੀਂ ਇੱਕੋ ਹੀ ਗੱਲ ਕਹਿ ਦੇਣੀ ਆ ਵੀ ਅਸੀਂ ਤਾਂ ਚੱਕ ਕੇ ਅੰਦਰ ਕਰਤਾ ਜੀ, ਅਸੀਂ ਤਾਂ ਤੇ ਅਸੀਂ ਤਾਂ ਅੰਦਰ ਕਰਤਾ, ਹੁਣ ਅਸੀਂ ਕਿੱਧਰ ਨੂੰ ਜਾਈਏ? ਮੇਰੀ ਬੇਨਤੀ ਆ, ਥੋੜਾ ਜਿਹਾ ਲੋਕਾਂ ਨੇ ਤਰਸ ਕਰੋ। ਪੰਜਾਬ ਪੁਲਿਸ ਨੂੰ, ਪੰਜਾਬ ਸਰਕਾਰ ਨੂੰ, ਪੰਜਾਬ ਦੇ ਡੀਜੀਪੀ ਸਾਹਿਬ ਨੂੰ ਵੀ ਮੈਂ ਇਹ ਗੱਲ ਕਹਿਣਾ ਚਾਹੁੰਦਾ। ਡੀਜੀਪੀ ਸਾਹਿਬ, ਜਿਹੜੀ ਇਹ ਸਾਰੀ ਪੁਲਿਸ ਹੈ, ਗੱਲ ਨਾਲ ਗੱਲ ਵੱਲ ਮੇਰੀ ਵੱਲ ਥੋੜਾ ਜਿਹਾ ਧਿਆਨ ਦਿਓ। ਜਿੰਨੀਆਂ ਵੀ ਐਫ ਆਰ ਆਈਆਂ ਦਰਜ ਹੋਈਆਂ ਉਹਨਾਂ ਨੂੰ ਜਾਣਬੁੱਝ ਕੇ ਪੁਲਿਸ ਵੱਲੋਂ ਨਹੀਂ ਫੜ ਰਹੀ, ਜਾਣਬੁੱਝ ਕੇ ਇਹਨਾਂ ਨੂੰ ਬਰੀ ਕਰ ਰਹੀ ਹੈ, ਜਾਣਬੁੱਝ ਕੇ ਇਹਨਾਂ ਨੂੰ ਇਹਨਾਂ ਦੇ ਨਾਲ ਇਹਨਾਂ ਤੋਂ ਪੈਸੇ ਖਾ ਰਹੀ ਹੈ ਸਾਰੀ ਪੁਲਿਸ। ਕਿੰਨੇ ਪੱਤਰਕਾਰ ਨੂੰ ਤੋਂ ਮੈਂ ਤਾਂ ਹੈਰਾਨ ਦਾ ਹੈਰਾਨ ਕੀਤਾ ਮੈਂ ਇਹ ਰਹਿ ਗਿਆ ਯਾਰ। ਪੱਤਰਕਾਰ ਕੀ ਕਰਦੇ ਨੇ ਉਹਨੂੰ ਡਰਾਉਣ ਦੇ ਮਾਰੇ? ਆਹ ਗੱਲ ਸੁਣ ਲਿਓ, ਮੈਂ ਨਵਾਂ ਖੁਲਾਸਾ ਕਰ ਰਿਹਾ। ਪੱਤਰਕਾਰਾਂ ਦੀ ਖਬਰ ਰਿਪੋਰਟ ਬਣਾ ਲੈਂਦੇ ਨੇ, ਰਿਪੋਰਟ ਬਣਾਉਣ ਤੋਂ ਬਾਅਦ, ਤਿਆਰ ਕਰਨ ਤੋਂ ਬਾਅਦ ਫਿਰ ਅੱਗੇ ਰਿਪੋਰਟ ਇਹਨਾਂ ਦੀ ਖਬਰ ਲਾਉਂਦੇ ਨਹੀਂਗੇ, ਪੈਸੇ ਲੈ ਕੇ ਫਿਰ ਉਹ ਚੁੱਪ ਕਰ ਜਾਂਦੇ ਨੇ ਯਾਰ। ਕਿੰਨੇ ਪੱਤਰਕਾਰ ਇਹੋ ਜਿਹੇ ਮੋਹਾਲੀ, ਚੰਡੀਗੜ੍ਹ ਦੇ। ਮੈਂ ਵੀ ਇੱਕ ਦਿਨ ਸੋਚਿਆ ਯਾਰ, ਮੈਂ ਕਿਹਾ ਮੈਂ ਇੰਨਾ ਪਿੱਟੀ ਜਾਂਦਾ ਯਾਰ, ਏਜੰਟ ਤਾਂ ਸਰੇਆਮ ਮੇਰੇ ਕੋਲੇ ਮੰਨ ਗਿਆ। ਕਹਿੰਦਾ ਇਹ ਤਾਂ ਬਈ ਇਹਨਾਂ ਨੂੰ ਪੈਸੇ ਦਿੰਦੇ ਆ, ਕਹਿੰਦਾ ਇਹਨਾਂ ਨੂੰ, ਕਹਿੰਦਾ ਤਾਂ ਨਹੀਂ ਸਾਡੇ ਕਹਿੰਦਾ ਖਬਰਾਂ ਲਾਉਂਦੇ ਇਹ, ਸਾਡੀ ਕਹਿੰਦਾ ਮਸ਼ਹੂਰੀ ਮਸ਼ਹੂਰੀ ਕਰ ਸਕਦੇ ਨੇ, ਕਹਿੰਦਾ ਸਾਡੇ ਵਿਰੁੱਧ ਖਬਰਾਂ ਨਹੀਂ ਲਾ ਸਕਦੇ ਇਹ। ਐਡਾ ਵੱਡਾ ਬਕਾਊ ਸਿਸਟਮ ਪੰਜਾਬ ਦਾ ਹੋਇਆ ਪਿਆ ਯਾਰ। ਥੋੜਾ ਜਿਹਾ ਲੋਕਾਂ ਨੇ ਤਰਸ ਕਰੋ, ਇਸ ਪੰਜਾਬ ਨੂੰ ਬਚਾਓ। ਤੇ ਮੈਂ ਹਰ ਇੱਕ ਸ਼ਹਿਰ ਦੇ ਹਰੇਕ ਜ਼ਿਲ੍ਹੇ ਦੇ ਵਿੱਚ ਦੁਬਾਰੇ ਫੇਰ ਧਰਨੇ ਲਾਉਂ, ਇਹਨਾਂ ਦੇ ਪ੍ਰਾਪਰਟੀ ਮੂਹਰੇ ਧਰਨੇ ਲਾਉਂ। ਧੰਨਵਾਦ।